ਨਹੀਂ, ਉਹ ਬਾਹਰ ਕੱਢਿਆ ਹੋਇਆ ਸੀ, ਮੇਰੇ ਆਉਣ ਤੋਂ ਪਹਿਲਾਂ ਬਾਹਰ ਕੱਢਿਆ ਹੋਇਆ ਸੀ।
ਚਲਾਈਏ ਪਾਣੀ।
ਨਹੀਂ, ਮੱਲੇ ਦੀ ਕਰ।
ਬੰਦ ਕਰੋ ਵੀਡੀਓ।
ਇੱਧਰ ਆਇਓ ਬਈ, ਇੱਧਰ ਨੂੰ। ਚਲੋ।
ਪਿੱਛੇ ਹੋ ਜਾ, ਪਿੱਛੇ।
ਇੱਧਰ ਆਇਓ ਮੇਰੇ ਪਾਸੇ ਨੂੰ। ਸਰ।
ਚੱਲ ਯਾਰ, ਕਰਦਾ ਕੀ ਸਿਲੰਡਰ ਜਾ ਕੇ ਅੰਦਰ
ਹੌਜ਼ਰੀ ਫੈਕਟਰੀ 'ਚ ਲੱਗੀ ਭਿਆਨਕ ਅੱਗ। ਅੱਗ ਨਾਲ ਲੱਖਾਂ ਦਾ ਨੁਕਸਾਨ। ਕਪੜੇ ਦੇ ਮਾਲ, ਮਸ਼ੀਨਰੀ ਅਤੇ ਬਿਲਡਿੰਗ ਪੂਰੀ ਤਰ੍ਹਾਂ ਤਬਾਹ। ਅੱਜ ਸ਼ਾਮ 4 ਵਜੇ ਦੇ ਕਰੀਬ ਲੁਧਿਆਣਾ ਟਿੱਬਾ ਰੋਡ ਦੇ ਮੁਹੱਲਾ ਪੁਨੀਤ ਨਗਰ ਦੀ ਗਲੀ ਨੰਬਰ 2 ਵਿੱਚ ਉਸ ਸਮੇਂ ਭਗਦੜ ਮਚ ਗਈ, ਜਦੋਂ ਉੱਥੇ ਸਥਿਤ ਇੱਕ ਹੌਜ਼ਰੀ ਫੈਕਟਰੀ ਵਿੱਚ ਅੱਗ ਲੱਗ ਗਈ। ਅੱਗ ਲੱਗਣ ਨਾਲ ਫੈਕਟਰੀ 'ਚ ਪਿਆ ਲੱਖਾਂ ਰੁਪਏ ਦਾ ਮਾਲ ਅਤੇ ਮਸ਼ੀਨਰੀ ਪੂਰੀ ਤਰ੍ਹਾਂ ਨਾਲ ਸੜ ਕੇ ਸੁਆਹ ਹੋ ਗਿਆ। ਅੱਗ ਲੱਗਣ ਨਾਲ ਪੂਰੀ ਬਿਲਡਿੰਗ ਢਹਿ ਢੇਰੀ ਹੋ ਗਈ। ਅੱਗ ਲੱਗਣ ਦਾ ਕਾਰਨ ਬਿਜਲੀ ਦਾ ਸ਼ਾਰਟ ਸਰਕਟ ਹੋਣਾ ਦੱਸਿਆ ਜਾ ਰਿਹਾ ਹੈ। ਘਟਨਾ ਸਮੇਂ ਫੈਕਟਰੀ ਦਾ ਮਾਲਿਕ ਸ਼ਹਿਰ ਤੋਂ ਬਾਹਰ ਗਿਆ ਹੋਇਆ ਦੱਸਿਆ ਜਾ ਰਿਹਾ ਹੈ। ਅਸਪਸ਼ਟ ਸੂਤਰਾਂ ਅਨੁਸਾਰ ਨੁਕਸਾਨ ਦਾ ਅੰਕੜਾ ਕਰੋੜਾਂ ਦਾ ਹੋ ਸਕਦਾ ਹੈ। ਮੌਕੇ ਤੋਂ ਮਿਲੀ ਜਾਣਕਾਰੀ ਅਨੁਸਾਰ ਟਿੱਬਾ ਰੋਡ ਦੇ ਮੁਹੱਲਾ ਪੁਨੀਤ ਨਗਰ ਦੀ ਗਲੀ ਨੰਬਰ 2 ਵਿੱਚ ਇੱਕ ਸੁਨੀਲ ਕੁਮਾਰ ਖੰਨਾ ਹੈਂਡਲੂਮ ਸਟੋਰ ਨਾਮ ਦੀ ਫੈਕਟਰੀ ਪਿਛਲੇ 20 ਸਾਲ ਤੋਂ ਸਥਿਤ ਹੈ, ਜਿਸ ਵਿੱਚ ਮਫਲਰ ਵਗੈਰਾ ਤਿਆਰ ਹੁੰਦਾ ਹੈ। ਪਤਾ ਲੱਗਾ ਹੈ ਕਿ ਫੈਕਟਰੀ ਮਾਲਿਕ ਕਾਰੋਬਾਰ ਦੇ ਸਬੰਧ ਵਿੱਚ ਅਕਸਰ ਹੀ ਬਾਹਰ ਰਹਿੰਦਾ ਹੈ।
ਅਤੇ ਇਸ ਘਟਨਾ ਵਾਪਰਨ ਸਮੇਂ ਵੀ ਉਹ ਕਾਰੋਬਾਰ ਦੇ ਸਿਲਸਿਲੇ ਵਿੱਚ ਸ਼ਹਿਰ ਤੋਂ ਬਾਹਰ ਗਿਆ ਹੋਇਆ ਸੀ। ਅੱਗ ਲੱਗਣ ਸਮੇਂ ਕਾਫੀ ਕਰਮਚਾਰੀ ਕੰਮ ਕਰ ਰਹੇ ਸਨ, ਪਰ ਸਮਾਂ ਰਹਿੰਦੇ ਉਹ ਫੈਕਟਰੀ ਵਿੱਚੋਂ ਬਾਹਰ ਨਿਕਲਣ ਵਿੱਚ ਕਾਮਯਾਬ ਹੋ ਗਏ ਸਨ। ਅੱਗ ਲੱਗਣ ਦੀ ਸੂਚਨਾ ਮਿਲਣ ਤੇ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਵੱਲੋਂ ਪਹੁੰਚ ਕੇ ਅੱਗ ਤੇ ਕਾਬੂ ਪਾਉਣ ਦੀ ਕੋਸ਼ਿਸ਼ ਸ਼ੁਰੂ ਕਰ ਦਿੱਤੀ ਗਈ। 4 ਵਜੇ ਤੋਂ ਲੱਗੀ ਅੱਗ ਉੱਪਰ ਖਬਰ ਲਿਖੇ ਜਾਂ ਤੱਕ ਕਾਬੂ ਪਾਉਣ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਸਨ ਅਤੇ ਲਗਭਗ 20 ਦੇ ਕਰੀਬ ਗੱਡੀਆਂ ਪਾਣੀ ਦੀਆਂ ਖਪਤ ਹੋ ਚੁੱਕੀਆਂ ਸਨ। ਜਿਸ ਫੈਕਟਰੀ ਵਿੱਚ ਅੱਗ ਲੱਗਣ ਦੀ ਘਟਨਾ ਵਾਪਰੀ, ਉਹ ਫੈਕਟਰੀ ਇੱਕ ਤੰਗ ਗਲੀ ਵਿੱਚ ਮੌਜੂਦ ਹਨ ਕਰਕੇ ਫਾਇਰ ਬ੍ਰਿਗੇਡ ਕਰਮਚਾਰੀਆਂ ਨੂੰ ਅੱਗ ਬੁਝਾਉਣ ਵਿੱਚ ਬਹੁਤ ਜ਼ਿਆਦਾ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਸੀ, ਕਿਉਂਕਿ ਤੰਗ ਗਲੀਆਂ ਹੋਣ ਕਰਕੇ ਕਾਫੀ ਲੰਬੀ ਪਾਈਪ ਜੋੜ ਕੇ ਪਾਣੀ ਦੀ ਪੂਰਤੀ ਕੀਤੀ ਜਾ ਰਹੀ ਸੀ। ਅੱਗ ਲੱਗਣ ਦਾ ਪਤਾ ਲੱਗਦੇ ਹੀ ਥਾਣਾ ਟਿੱਬਾ ਦੇ ਇੰਚਾਰਜ ਸੱਸਾ ਗੁਰਪ੍ਰੀਤ ਸਿੰਘ ਵੱਲੋਂ ਆਪਣੀ ਪੁਲਿਸ ਪਾਰਟੀ ਨਾਲ ਮੌਕੇ ਤੇ ਪਹੁੰਚ ਚੱਲ ਰਹੇ ਰਾਹਤ ਕਾਰਜਾਂ ਦੀ ਨਿਗਰਾਨੀ ਸ਼ੁਰੂ ਕਰ ਦਿੱਤੀ। ਕਿਸੇ ਵੀ ਤਰ੍ਹਾਂ ਦੇ ਜਾਨੀ ਨੁਕਸਾਨ ਤੋਂ ਬਚਾਅ ਰਿਹਾ। ਪੁਲਿਸ ਥਾਣਾ ਟਿੱਬਾ ਵੱਲੋਂ ਚਸ਼ਮਦੀਦ ਗਵਾਹਾਂ ਦੇ ਬਿਆਨ ਦਰਜ ਕਰ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ। ਲੁਧਿਆਣਾ ਤੋਂ ਦਰਸ਼ਨ ਰਾਣਾ ਦੀ ਰਿਪੋਰਟ।
ਅੱਗ ਲੱਗੀ, ਅਸੀਂ ਆਏ ਹਾਂ, ਇਸ ਕਰਕੇ ਆਪਣੇ ਮਕਾਨ ਖਾਲੀ ਕਰਾ ਲਿਆ।
ਕਿਸ ਚੀਜ਼ ਦੀ ਫੈਕਟਰੀ ਹੈ ਜੀ?
ਇਹ ਵੀਰੇ ਧਾਗੇ ਦੀ ਫੈਕਟਰੀ ਹੈ, ਧਾਗੇ ਦੀ ਫੈਕਟਰੀ ਸੀ। ਅੰਦਰ ਪਰਲੇ ਪਾਸੇ ਬੰਦੇ ਸੀ, ਇੱਧਰ ਖਾਲੀ ਸੀ।
ਕਿੰਨੀ ਕੁ ਦੇਰ ਪਹਿਲਾਂ ਅੱਗ ਲੱਗੀ?
ਇਹ 2 ਘੰਟੇ ਦੇ, 1.5 2 ਘੰਟੇ ਦੇ ਲਗਭਗ ਹੋ ਗਿਆ ਜੀ।
ਕੋਈ ਜਾਨੀ ਨੁਕਸਾਨ ਦਾ?
ਜਾਨੀ ਨੁਕਸਾਨ ਨਹੀਂ ਹੋਇਆ, ਆਹ ਧਾਗੇ ਦਾ ਨੁਕਸਾਨ ਬਹੁਤ ਜ਼ਿਆਦਾ ਹੋ ਗਿਆ ਇਹਨਾਂ ਦਾ।
ਗੱਡੀਆਂ ਆ ਚੁੱਕੀਆਂ?
ਗੱਡੀਆਂ ਤਿੰਨ ਚਾਰ ਤਾਂ ਆ ਗਈਆਂ, ਬਾਕੀ ਬਾਹਰ ਆਈ ਜਾਣੀਆਂ ਜੀ ਗੱਡੀਆਂ। ਪੂਰੀ ਜ਼ੋਰ ਲਾ ਰਹੇ ਮੁਲਾਜ਼ਮ ਐਨ ਪੂਰਾ। ਹਾਂਜੀ, ਪੂਰੇ ਮੁਲਾਜ਼ਮ ਐਨ ਜ਼ੋਰ ਲਾ ਰਹੇ ਪੂਰਾ, ਪੂਰੀ ਮਿਹਨਤ ਨਾਲ ਕੰਮ ਕਰ ਰਹੇ ਜੀ ਮੁਲਾਜ਼ਮ।
कुमार जी।
आप इसी फैक्ट्री में काम करते हैं?
हाँ जी, हाँ जी।
क्या नाम है फैक्ट्री का? इसका नाम?
RK fashion नाम है।
RK fashion. क्या बनता क्या है इसमें?
इसमें स्वेटर बनता था, शॉल, टोपी, मफलर, पोंचो बनता था जी।
तो आग लगने का कारण क्या, कुछ पता लगा?
आग बिजली से लगा है जी।
बिजली के हिसाब से?
हाँ जी, हाँ जी।
कितनी देर पहले आग लगी थी?
1.5 घंटा पहले जी।
जब आग लगी मौके पर?
हाँ जी, आधा घंटे बाद आए थे जी।
कोई जानी नुकसान तो नहीं हुआ किसी का?
नुकसान बंदे का कोई नुकसान नहीं हुआ, 1 करोड़ के करीब माल नुकसान हुआ है।
बाबू मौके पे है या?
नहीं, बाबू मौके पे नहीं है जी।
कहाँ पे गए हुए हैं?
वो मनाली गए हुए जी।
ਮੇਰਾ ਨਾਮ ਪੂਜਾ ਆ। ਮੈਂ ਤਾਂ ਉੱਧਰ ਰਹਿੰਦੀ ਹਾਂ, ਗਲੀ ਨੰਬਰ 6 ਹੈ, 6 ਨਾ ਗਲੀ ਨੰਬਰ 2 ਆ ਗਲੀ ਨੰਬਰ ਇਹ। ਇੱਥੇ ਫੈਕਟਰੀ ਸੀਗੀ, ਮਾਲਕ ਇੱਥੇ ਹੈ ਨਹੀਂਗੇ ਤੇ ਅੰਦਰ ਅੱਗ ਲੱਗੀ ਆ। ਇਹ ਟੀ-ਸ਼ਰਟ ਵਗੈਰਾ ਦੀ ਸੀਗੀ ਤੇ ਉਹਦੇ ਵਿੱਚ ਅੱਗ ਲੱਗੀ। ਇਹ ਦੇਖੋ, ਇਹ ਹਾਲੇ ਕੁਝ ਨਹੀਂ ਪਤਾ ਲੱਗ ਸਕਦਾ, ਇਹ ਤਾਂ ਹੁਣ ਇਨਕੁਆਇਰੀ ਕੀਤੀ ਜਾਏਗੀ ਕਿ ਸ਼ਾਰਟ ਸਰਕਟ ਨਾਲ ਹੋਈ ਹੈ, ਕਿਸ ਚੀਜ਼ ਦੇ ਨਾਲ ਹੋਈ ਹੈ।
ਜਿੱਦਾਂ ਗਲੀਆਂ ਦੀ ਫੈਕਟਰੀਆਂ ਬਣ ਜਾਂਦੀ ਹੈ ਨਾ, ਯਾਨੀ ਨੁਕਸਾਨ?
ਦੇਖੋ, ਇਹ ਤਾਂ ਨੁਕਸਾਨ ਤਾਂ ਹੈਗਾ, ਇਹ ਤਾਂ ਗੈਰ ਕਾਨੂੰਨੀ ਹੈਗੀ ਆ, ਪਰ ਹੁਣ ਕੀ ਕੀਤਾ ਜਾਵੇ, ਲੋਕੀ ਮੰਨਦੇ ਨਹੀਂ ਹੈਗੇ। ਚਲੋ ਦੇਖਦੇ ਹਾਂ ਹੁਣ ਅੱਗੇ ਕੀ ਇਹਦਾ ਹੁੰਦਾ ਆ। ਬਾਕੀ ਪੁਲਿਸ ਮਹਿਕਮਾ ਆਏ ਹੋਏ ਮੌਕੇ ਤੇ, ਦੇਖੋ ਕੀ ਹੁੰਦਾ।
ਜਿੰਦਰ ਕੁਮਾਰ ਹੈ ਜੀ।
ਜੀ ਸਰ, ਕਿਹੜਾ ਏਰੀਆ ਸਰ?
ਸਰ, ਇਹ ਪ੍ਰੀਤਨਗਰ ਪੈਂਦਾ ਜੀ ਕੋਈ, ਤੇ ਤਾਜਪੁਰ ਰੋਡ ਤੇ ਅਮਰੀਕਾ ਧਰਮਗੰਡੇ ਦੇ ਆਪੋਜ਼ਿਟ ਆ। 4:30 ਵਜੇ ਸਾਨੂੰ ਇਤਲਾਹ ਆਈ ਕਿ ਛਾਲਾਂ ਦੀ ਜਿਹੜੀ ਫੈਕਟਰੀ ਆ ਤੇ ਉਹਦੇ ਵਿੱਚ ਅੱਗ ਲੱਗ ਗਈ ਆ ਜੀ। ਤੇ ਛਾਲਾਂ ਦੀ ਆ ਜੀ, ਛਾਲਾਂ ਦੀ, ਯਾਰਨ ਦੀ।
ਮਾਲਕ ਨਹੀਂ ਹਲੇ ਪਤਾ ਲੱਗਾ ਸੀ, ਯਾਨੀ ਕਿ ਜਦੋਂ ਪਹੁੰਚੇ ਆ ਤੁਰੰਤ ਚਾਰ ਗੱਡੀਆਂ ਲੈ ਕੇ ਤੇ ਕੰਮ ਚੱਲ ਰਿਹਾ।
ਜੀ, ਜਾਨੀ ਨੁਕਸਾਨ ਹੋਇਆ ਸਰ ਕੋਈ?
ਜਾਨੀ ਨੁਕਸਾਨ ਕੋਈ ਨਹੀਂ ਹੋਇਆ ਜੀ।
ਤੇ ਸਰ, ਕਿੰਨੀਆਂ ਗੱਡੀਆਂ ਆ ਚੁੱਕੀਆਂ?
ਪੰਜ ਗੱਡੀਆਂ ਕੰਮ ਕਰ ਰਹੀਆਂ ਸਰ।
ਠੀਕ ਹੈ ਜੀ।
ਇਹ ਸੁਨੀਲ ਕੁਮਾਰ ਹੈ ਜੀ ਮਾਲਕ ਦਾ ਨਾਮ।
ਹਾਂਜੀ।
ਮੇਰਾ ਦੋਸਤ ਹੈਗਾ, ਉਹ ਇਸ ਵਕਤ ਆਊਟ ਆਫ ਸਟੇਸ਼ਨ ਹੈਗੇ ਨੇ।
ਕਿਸ ਚੀਜ਼ ਦੀ ਫੈਕਟਰੀ ਸੀ ਉਹਨਾਂ ਦੀ?
ਇਹ ਆਪਣੀ ਸ਼ਾਲਾਂ ਦੀ ਫੈਕਟਰੀ ਸੀ, ਸ਼ਾਲਾਂ ਵਗੈਰਾ ਬਣਦੀਆਂ ਸੀ, ਆਪਣਾ ਮਫਰਲ ਵਗੈਰਾ ਬਣਦੇ ਸੀ।
ਕਿੰਨੇ ਸਾਲਾਂ ਤੋਂ ਫੈਕਟਰੀ ਸੀ ਇੱਥੇ?
ਇਹ ਫੈਕਟਰੀ ਤਕਰੀਬਨ ਤਾਂ ਬਹੁਤ ਪੁਰਾਣੀ ਹੈਗੀ ਹੈ ਜੀ, ਤਕਰੀਬਨ ਹੋ ਗਏ ਹੋਣੇ ਆ 20 ਕੁ ਸਾਲ ਤੋਂ।
ਅੱਗ ਲੱਗਣ ਦਾ ਕਾਰਨ ਨਹੀਂ ਪਤਾ ਲੱਗ ਪਾਇਆ?
ਅੱਗ ਲੱਗਣ ਦਾ ਕਾਰਨ ਸ਼ਾਰਟ ਸਰਕਟ ਹੀ ਹੋ ਸਕਦਾ ਜੀ, ਹੋਰ ਤਾਂ ਕੋਈ ਦਿੱਕਤ ਵਾਲੀ ਗੱਲਬਾਤ ਤਾਂ ਕੋਈ ਹੈ ਨਹੀਂ ਗੀ ਸੀ।
ਫਾਇਰ ਬ੍ਰਿਗੇਡ ਦੀਆਂ ਗੱਡੀਆਂ ਕਿੰਨੀ ਦੇਰ 'ਚ ਆ ਗਈਆਂ ਸੀ?
ਫਾਇਰ ਬ੍ਰਿਗੇਡ ਦੀਆਂ ਗੱਡੀਆਂ ਲੇਟ ਆਈਆਂ ਜੀ।
ਕਿੰਨੀ ਲੇਟ ਆਈਆਂ?
ਅਲੱਗ ਤਕਰੀਬਨ ਘੰਟੇ ਬਾਅਦ ਆਈਆਂ ਜੀ।
ਕਿੰਨਾ ਕਿੰਨਾ
ਜਾਨੀ ਨੁਕਸਾਨ ਤਾਂ ਨਹੀਂ ਕੋਈ
ਫਿਲਹਾਲ ਜਾਨੀ ਨੁਕਸਾਨ ਤਾਂ ਕੋਈ ਵੀ ਨਹੀਂ ਹੈਗਾ ਜੀ, ਸਾਰੇ ਹੀ ਬਾਹਰ ਆ ਗਏ।
ਮਾਲੀ ਨੁਕਸਾਨ ਕਿੰਨਾ ਆਇਆ?
ਮਾਲੀ ਨੁਕਸਾਨ ਤਾਂ ਤਕਰੀਬਨ ਹੁਣ ਪਤਾ ਲੱਗੇਗਾ, ਵੈਸੇ ਤਾਂ ਕਈ ਲੱਖਾਂ ਰੁਪਇਆਂ ਦਾ ਹੀ ਨੁਕਸਾਨ ਹੈਗਾ ਜੀ। ਜਿੱਥੇ ਮੇਨ ਅੱਗ ਲੱਗੀ ਹੈ, ਮਾਲ ਉੱਥੇ ਹੀ ਪਿਆ ਹੈਗਾ ਸੀ।
ਫੈਕਟਰੀ ਮਤਲਬ ਮਸ਼ੀਨਾਂ ਵੀ ਸਾਰੀਆਂ ਜਲ ਗਈਆਂ ਜੀ?
ਮਸ਼ੀਨਾਂ ਦਾ ਹੁਣ ਨੀਚੇ ਪਤਾ ਲੱਗੇਗਾ ਵੀ ਜੱਲੀਆਂ ਕਿ ਨਹੀਂ ਜੱਲੀਆਂ, ਉਹ ਦੇਖਿਆ ਨਹੀਂ ਗਿਆ ਨੀਚੇ।
ਪਰ ਕਿਤੇ ਨਾ ਕਿਤੇ ਫੈਕਟਰੀ ਜਦੋਂ ਬਣਾਉਂਦੇ ਆ, ਇਹਨਾਂ ਦਾ ਅੱਗ ਦਾ ਪ੍ਰਬੰਧ ਨਹੀਂ ਹੋਣਾ ਚਾਹੀਦਾ ਬੁਝਾਉਣ ਦਾ?
ਨਹੀਂ, ਅੱਗ ਦਾ ਤਾਂ ਅੰਦਰ ਸਿਲੰਡਰ ਪਏ ਹੈਗੇ ਜੀ, ਅੱਗ ਬੁਝਾਉਣ ਦੇ ਬੰਦੇ ਲੱਗੇ ਹੀ ਹੈਗੇ ਸੀ ਬੁਝਾਉਣ ਲਈ।
ਰਿਹਾਇਸ਼ੀ ਇਲਾਕੇ ਦੇ ਫੈਕਟਰੀਆਂ ਬੰਦ ਹੈ ਜੀ, ਫੇਰ ਵੀ ਚੱਲ ਰਹੀਆਂ?
ਇਹ ਨਾਰਮਲ ਇੱਕ ਕਿਸਮ ਦੀ ਜਿਵੇਂ ਨਿਟਿੰਗ ਨਹੀਂ ਹੁੰਦੀ ਹੌਜ਼ਰੀ ਵਾਲੀ ਸੀ।
ਪਰ ਕਿਤੇ ਨਾ ਕਿਤੇ ਕੱਪੜਾ ਜਿਹੜਾ ਨਾ ਪੈਟਰੋਲੀਅਮ ਪਦਾਰਥ ਹੈ, ਉੱਤੇ ਅੱਗ ਲੱਗ ਕੋਈ ਦਿੱਕਤ, ਤੁਸੀਂ ਕਿੰਨੀ ਭਿਆਨਕ ਅੱਗ ਹੈ, ਆ ਨਾਲ ਦੀ ਬਿਲਡਿੰਗਾਂ ਨੂੰ ਵੀ ਖਤਰਾ ਹੈ। ਇਹ ਕਿਤੇ ਫੈਕਟਰੀਆਂ ਬਾਹਰ ਨਹੀਂ ਹੋਣਾ ਚਾਹੀਦੀ?
ਇਹ ਹੁਣ ਦੇਖਿਆ ਜਾਏਗਾ ਜੀ ਕਿੱਦਾਂ ਜੀ।
ਠੀਕ ਹੈ ਜੀ।
ਅੱਗ ਲੱਗੀ ਹੈ ਸਰ, ਕਿਹੜੀ ਜਗ੍ਹਾ ਅੱਗ ਲੱਗੀ ਹੈ?
ਇਹ ਪਨੀਤ ਨਗਰ ਲੱਗੀ ਜੀ ਅੱਗ। ਸਾਨੂੰ ਮੌਕੇ ਤੇ ਕੰਟਰੋਲ ਥਾਣੇ ਤੋਂ ਫੋਨ ਆਇਆ ਟਿੱਬੇ ਤੋਂ, ਪਨੀਤ ਨਗਰ ਗਲੀ ਨੰਬਰ 2 'ਚ ਅੱਗ ਲੱਗੀ ਹੈ ਜੀ। ਹਾਂਜੀ, ਹਾਂਜੀ, ਇਹ 6 ਨੰਬਰ ਜੀ।
ਸਰ, ਇਹ ਕਿਸ ਚੀਜ਼ ਦੀ ਫੈਕਟਰੀ ਸੀ ਜਿਹਨੂੰ ਅੱਗ ਲੱਗੀ ਹੈ?
ਹੈ?
ਇਹ ਕਿਸ ਚੀਜ਼ ਦੀ ਫੈਕਟਰੀ ਸੀ ਜਿਹਨੂੰ ਅੱਗ?
ਇਹ ਨਹੀਂ ਪਤਾ ਜੀ ਹਜੇ, ਹੁਣ ਮੌਕੇ ਤੇ ਖੜੇ ਆ ਕੇ ਆਪਣਾ ਐਸਐਚਓ ਸਾਹਿਬ ਆਪਣੇ ਖੜੇ ਆ ਜੀ ਆ ਕੇ। ਹੈ ਕੋਟੀ ਸਾਹਿਬ ਦੇ ਮਾਲਕ ਕੌਣ ਸੀਗੇ?
ਮਾਲਕ ਦਾ ਪਤਾ ਲੱਗਿਆ ਸਰ?
ਮਾਲਕ ਦਾ ਨਹੀਂ ਪਤਾ ਲੱਗਾ ਜੀ ਹਜੇ। ਅਸੀਂ ਮੌਕੇ ਤੇ ਆਪਾਂ ਅੱਗ ਸਾਨੂੰ ਵੀ ਹੁਣੇ ਪਤਾ ਲੱਗਿਆ 15 ਕੁ ਮਿੰਟ ਜੀ, ਥਾਣੇ ਤੋਂ ਫੋਨ ਆਇਆ ਸਾਨੂੰ।
ਤੁਹਾਨੂੰ ਕਦੋਂ ਪਤਾ ਲੱਗਿਆ? ਤੇ ਸਰ, ਤੁਹਾਡਾ ਕੀ ਨਾਮ ਹੈ ਜੀ?
ਪਰਮਜੀਤ ਸਿੰਘ ਜੀ, ASA Paramjit, ਹਾਂਜੀ।
ਕਿਹੜਾ ਏਰੀਆ ਜੀ ਇਹ?
ਇਹ ਆਪਣੇ ਪੁਨੀਤ ਨਗਰ ਦਾ ਏਰੀਆ ਯਾਰ, ਇੱਥੇ ਸ਼ਾਲ ਬਣਾਉਣ ਦੀ ਫੈਕਟਰੀ, RK factory, ਉਹਦੇ 'ਚ ਅੱਗ ਲੱਗਣ ਦੀ ਖਬਰ ਆਈ ਸੀ। ਸਾਨੂੰ ਇਨਫੋਰਮੇਸ਼ਨ ਮਿਲਦੇ ਹੀ ਅਸੀਂ ਮੌਕੇ ਤੇ ਪਹੁੰਚੇ ਹਾਂ, ਫਾਇਰ ਬ੍ਰਿਗੇਡ ਵੀ ਪਹੁੰਚੀ ਆ ਤੇ ਲਗਾਤਾਰ ਕੰਮ ਜਾਰੀ ਆ। ਹਾਲ ਦੀ ਘੜੀ ਕੰਟਰੋਲ ਦੇ ਵਿੱਚ ਆ।
ਕੋਈ ਜਾਨੀ ਨੁਕਸਾਨ ਤਾਂ ਨਹੀਂ ਸਰ ਹੋਇਆ?
ਜਾਨੀ ਨੁਕਸਾਨ ਦੀ ਹਜੇ ਕੋਈ ਖਬਰ ਨਹੀਂ ਆਈ ਆਪਾਂ ਨੂੰ।
ਮਾਲਕਾਂ ਦਾ ਪਤਾ ਲੱਗ ਪਾਇਆ?
ਹਾਂਜੀ, RK ਫੈਕਟਰੀ ਦੇ ਵਾਲੇ ਦੇ ਮਾਲਕਾਂ ਦਾ ਨਾਮ ਹੈ ਜੀ।
ਪਰ ਕਿਤੇ ਨਾ ਕਿਤੇ ਸਰ, ਜਿੱਦਾਂ ਕਿ ਭੀੜੇ ਇਲਾਕੇ 'ਚ ਇਹ ਫੈਕਟਰੀਆਂ ਬਣ ਜਾਂਦੀਆਂ, ਇਹ ਕਿਤੇ ਬਾਹਰ ਨਹੀਂ ਹੋਣੀ ਚਾਹੀਦੀ?
ਨਹੀਂ, ਬਿਲਕੁਲ ਰਿਹਾਇਸ਼ੀ ਇਲਾਕੇ ਤੋਂ ਦੂਰ ਹੋਣੀਆਂ ਚਾਹੀਦੀਆਂ ਫੈਕਟਰੀਆਂ। ਇਸ ਬਾਰੇ ਲੋੜੀਂਦੀ ਕਾਰਵਾਈ ਕਰਨ ਦੀ ਲੋੜ ਹੈ, ਬਟ ਚਲੋ ਜਾਨੀ ਨੁਕਸਾਨ ਤੋਂ ਬਚਾਅ ਆਪਣਾ ਇਹੀ।
ਮਹੱਲਾ ਨਿਵਾਸੀਆਂ ਦੇ ਵਿੱਚ ਕਿਸ ਤਰ੍ਹਾਂ ਤੁਸੀਂ ਸਤਰਕ ਕਰ ਰਹੇ ਹੋ?
ਮਹੱਲਾ ਨਿਵਾਸੀਆਂ ਨੂੰ ਇਹੀ ਹੈ ਵੀ ਇੱਥੋਂ ਇੱਕ ਵਾਰੀ ਫਾਇਰ ਵਾਲਾ ਏਰੀਆ ਜਿਹੜਾ ਉਹ ਸਾਈਡ ਤੇ ਰਹਿਣ, ਥੋੜ੍ਹਾ ਦੂਰ ਰਹਿਣ, ਕਿਉਂਕਿ ਜਿੰਨਾ ਦੇਰ ਪੂਰੀ ਕੰਟਰੋਲ ਨਹੀਂ ਹੁੰਦੀ ਫਾਇਰ, ਉਨੀ ਦੇਰ ਤੱਕ ਆਪਾਂ ਕਿਸੇ ਵੀ ਹਾਦਸੇ ਤੋਂ ਬਚਾ ਰੱਖੀਏ। ਠੀਕ।